ਗਏ ਲੈ ਹੁਣ ਦੇਖ ਲਿਓ। ਆ ਚੱਲਿਆ ਬਾਈ ਜੀ, ਇਹ ਸਨੈਪਰ ਪੰਜਾਬ ਦੀ ਚੈਂਪੀਅਨ ਘੋੜੀ ਚੱਲੀ ਆ, ਝੱਜ ਦਬੁਰਜੀ ਵਾਲਾ, ਗਿੱਲ ਸਮਰਾਲੇ ਵਾਲਾ, ਮੰਗੀ ਮੁਸ਼ਕਾਬਾਦ, ਭਵਨ ਦਬੁਰਜੀ। ਵੀਰ ਜਬਰਾਜ ਸਿੰਘ ਜੀ ਕੰਗ, ਗੁਰਲਾਲ ਕੰਗ, ਕਣਕਸ। ਕੇਲ ਸਾਹਿਬ ਛੱਡੀ ਚਲੋ ਬਾਈ ਜੀ, ਬਹੁਤ ਧੰਨਵਾਦ। ਅੱਛਾ, ਬਾਤ ਜਾਂਦੀ ਨਹੀਂ ਉਧਰ। ਅੱਛਾ, ਆ ਗਈ ਬਾਈ। ਲਓ ਬਾਈ ਜੀ, ਝੱਜ ਦਬੁਰਜੀ ਦੀ ਹੈਪੀ ਦੀ ਸਨਾਈਪਰ ਆਉਂਦੀ ਆ, ਚੈਂਪੀਅਨ ਘੋੜੀ ਆ। ਬੱਬਲ ਦਬੁਰਜੀ, ਭਵਨ ਦਬੁਰਜੀ, ਗਿੱਲ ਸਮਰਾਲਾ, ਮੰਗੀ ਮੁਸ਼ਕਾਬਾਦ। ਬਾਈ ਸ਼ਹਿਰ ਦਾ ਲੱਗਿਆ ਹੋਇਆ ਬਾਈ ਜੀ, ਹਜੇ ਘੱਟ ਸਮਾਂ। ਅਪ ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਵੀ। ਸਮਾਂ ਲੱਗ ਗਿਆ ਬਾਈ ਸੈਕਿੰਡ ਇਕੱਤੀ ਪੁਆਇੰਟ, ਬਾਈ ਇਕੱਤੀ। ਹੈਪੀ ਝੱਜ ਦਬੁਰਜੀ, ਭਵਨ ਦਬੁਰਜੀ, ਬੱਬਲ ਦਬੁਰਜੀ, ਗਿੱਲ ਸਮਰਾਲਾ, ਮੰਗੀ ਮੁਸ਼ਕਾਬਾਦ, ਢਿੱਡੂ ਬਿਲਾਸਪੁਰ।